ਬਰਮਦਾਸਾ, ਜਿਨ੍ਹਾਂ ਚੋਰ ਪਕੜਿਆ, ਉਹ ਖੋਜ ਮਗਰ ਨਹੀਂ ਚੜ੍ਹਦੇ। ਸੁਣ, ਮੋਤੀ ਲੱਭਦੇ ਆ ਸਦਾ ਸਮੁੰਦਰਾਂ ਚੋਂ, ਹੀਰਾ ਮਿਲਦਾ ਕੋਲੇ ਦੀ ਖਾਣ ਵਿੱਚੋਂ, ਰਸ ਮਿਲਦਾ ਗੰਨੇ ਦੀਆਂ ਪੋਰੀਆਂ ਚੋਂ ਤੇ ਗਿਆਨ ਮਿਲਦਾ ਸ਼ੀਤਲ ਜ਼ਬਾਨ ਵਿੱਚੋਂ। ਜਿਵੇਂ ਸੂਰਤ ਸੀਸੇ ਵਿੱਚੋਂ ਨਜ਼ਰ ਆਉਂਦੀ, ਜਿਵੇਂ ਸੂਰਤ ਸੀਸੇ ਵਿੱਚੋਂ ਨਜ਼ਰ ਆਉਂਦੀ, ਇੰਜ ਲੱਭਦੀ ਆ ਅਕਲ ਗਿਆਨ ਵਿੱਚੋਂ। ਬਰਮਦਾਸਾ ਵੇਲਾ ਅਜੇ ਹੱਥ ਤੇਰੇ, ਬਰਮਦਾਸਾ ਵੇਲਾ ਅਜੇ ਆ ਹੱਥ ਤੇਰੇ। ਕਰ ਬੰਦਗੀ, ਜਪ ਨਾਮ ਰੱਬ ਦਾ, ਕਰ ਗੁਰੂ ਦੀ ਸੇਵਾ, ਇਹ ਨਿਕਲ ਜਾਵੇ ਨਾ ਜ਼ਿੰਦਗੀ ਵਾਲਾ ਤੀਰ ਕਮਾਨ। ਗੜਿਆਂ ਵਾਂਗ ਅਸਮਾਨ ਚੋਂ ਗਿਰਨ ਬੰਦੇ, ਗੜਿਆਂ ਵਾਂਗ, ਗੜਿਆਂ ਵਾਂਗ ਅਸਮਾਨ ਚੋਂ ਗਿਰਨ ਬੰਦੇ, ਛੋਲਿਆਂ ਵਾਂਗ ਜ਼ਮੀਨ ਵਿੱਚ ਦਲੀ ਜਾਂਦੇ। ਅੱਖਾਂ ਖੋਲ੍ਹ ਕੇ ਵੇਖ ਓਏ ਬਰਮਦਾਸਾ, ਸਤਿਗੁਰੂ ਬਾਝ ਨਰਕ ਕੁੰਡ ਭਰੀ ਜਾਂਦੇ। ਪਹਿਲਾਂ ਇਸ਼ਕ ਖੁਦਾ ਨੇ ਆਪ ਕੀਤਾ, ਫਿਰ ਰਚਨਾ ਇਹ ਰਚਾਉਣ ਲੱਗਾ। ਬੁੱਤ ਗੋਹ ਕੇ ਆਦਮ ਤਿਆਰ ਕੀਤਾ, ਰਸਾ ਜ਼ਿੰਦਗੀ ਦਾ ਵਿੱਚ ਪਾਉਣ ਲੱਗਾ। ਦਮ ਫੂਕਿਆ, ਦਮ ਫੂਕਿਆ ਤਾਂ ਆਦਮ ਇਹ ਉੱਠ ਬੈਠਾ। ਇੱਕ ਦਮ ਦਾ ਹੀ ਨਾ, ਦਮ ਫੂਕਿਆ, ਆਦਮ ਉੱਠ ਬੈਠਾ। ਗੱਲ ਬਰਮਦਾਸ ਨੂੰ ਮੁਰਸ਼ਿਦ ਦਾ ਸਮਝਾਉਣ ਲੈ ਹੁਣ ਚੱਲ।
ਵਾਹ ਜੀ ਵਾਹ। ਸਾਈਂ ਜੀ, ਅਸੀਂ ਆਹੀ ਕੁਝ ਲੈਣ ਆਉਂਦੇ ਹਾਂ। ਅਸੀਂ ਤੁਹਾਡੀਆਂ ਦੁਆਵਾਂ ਲੈਣ ਆਉਂਦੇ ਹਾਂ, ਗਾਣਾ ਗਾਉਣ ਨਹੀਂ ਆਉਂਦੇ। ਜੇ ਸਾਨੂੰ।